ਐਮਪੀ ਅਤੇ ਅਦਾਕਾਰ ਕੰਗਣਾ ਰਣੌਤ ਦੇ ਵੱਲੋਂ ਮੁੜ ਤਿੰਨ ਖੇਤੀ ਕਾਨੂੰਨ ਵਾਪਿਸ ਲਿਆਉਣ ਦੀ ਗੱਲ ਕੀਤੀ, ਜਿਸ ਤੋਂ ਬਾਅਦ ਲਗਾਤਾਰ ਇਸ ਦੇ ਉੱਤੇ ਕਿਸਾਨਾਂ ਦਾ ਗੁੱਸਾ ਵਧਦਾ ਜਾ ਰਿਹਾ, ਜਿਸ ਦੇ ਉੱਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆਇਆ। ਨਿੱਜੀ ਚੈਨਲ ਦੇ ਉੱਤੇ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਕਹਿਣਾ ਹੈ ਕਿ ਕੰਗਣਾ ਰਣੌਤ ਦੇ ਬਿਆਨ ਦੇ ਪਿੱਛੇ ਬੀਜੇਪੀ ਅਤੇ ਆਰਐਸਐਸ ਦੀ ਸਾਜ਼ਿਸ਼ ਹੈ। ਸਿੱਧੇ ਤੌਰ ਤੇ ਜਿਹੜਾ ਕਿ ਸਰਵਣ ਸਿੰਘ ਪੰਧੇਰ ਨੇ ਇਹ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਜਿਹੜੇ ਕਿ ਚਾਰ ਸਾਲਾਂ ਬਾਅਦ ਮੁੜ ਤੋਂ ਤਿੰਨ ਖੇਤੀ ਕਾਨੂੰਨਾਂ ਦਾ ਜ਼ਿਕਰ ਕਰਨਾ, ਇਹ ਸਾਜ਼ਿਸ਼ ਤਹਿਤ ਹੋ ਸਕਦਾ ਹੈ। ਸੋ ਦੱਸ ਦਈਏ ਕਿ ਕੰਗਣਾ ਰਣੌਤ, ਜਿਨ੍ਹਾਂ ਦੇ ਵੱਲੋਂ ਹਮੇਸ਼ਾ ਹੀ ਕੋਈ ਅਜਿਹਾ ਬਿਆਨ ਦਿੱਤਾ ਜਾਂਦਾ ਜਿਸ ਤੋਂ ਬਾਅਦ ਨਵਾਂ ਤੋਂ ਨਵਾਂ ਵਿਵਾਦ ਖੜਾ ਹੋ ਜਾਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਕਿਸਾਨੀ ਅੰਦੋਲਨ ਦੇ ਵਿੱਚ ਗਈਆਂ ਬੀਬੀ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਤੋਂ ਬਾਅਦ ਲਗਾਤਾਰ ਕਿਸਾਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚਿਆ ਅਤੇ ਕੰਗਣਾ ਰਣੌਤ ਦੇ ਬਿਆਨ ਦੀ ਲਗਾਤਾਰ ਨਿਖੇਧੀ ਕੀਤੀ ਕਿ ਹਮੇਸ਼ਾ ਹੀ ਕੰਗਣਾ ਰਣੌਤ ਵਿਵਾਦਿਤ ਬਿਆਨ ਦਿੰਦੀ ਰਹਿੰਦੀ ਹੈ, ਜਿਸ ਤੋਂ ਬਾਅਦ ਹੁਣ ਮੁੜ ਤਿੰਨ ਖੇਤੀ ਕਾਨੂੰਨਾਂ ਦਾ ਜ਼ਿਕਰ ਹੋਇਆ, ਕਿਉਂਕਿ ਇਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਦੇ ਵਾਸਤੇ ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਕੀਤਾ ਗਿਆ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਇਹ ਤਿੰਨ ਖੇਤੀ ਕਾਨੂੰਨ ਕਿਸੇ ਵੀ ਕੀਮਤ ਤੇ ਜਿਹੜੇ ਕਿ ਲਾਗੂ ਨਹੀਂ ਹੋਣੇ ਚਾਹੀਦੇ, ਜਿਹਦੇ ਚੱਲਦੇ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਦਿਨ ਰਾਤ ਇਹਨਾਂ ਨੇ ਮੋਰਚੇ ਦੇ ਵਿੱਚ ਲਗਾ ਕੇ ਪੱਕੇ ਟੈਂਟ ਲਗਾ ਲਏ ਸੀ। ਅੰਦੋਲਨ ਬਹੁਤ ਵੱਡਾ ਚੱਲਿਆ, ਹਰ ਵਰਗ ਦਾ ਸਾਥ ਕਿਸਾਨਾਂ ਨੂੰ ਮਿਲਿਆ ਸੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਮਜ਼ਦੂਰ, ਉੱਥੇ ਤੱਕ ਕਿ ਹਰ ਇੱਕ ਇਨਸਾਨ ਇਹਨਾਂ ਦੇ ਨਾਲ ਆ ਕੇ ਖੜ ਗਿਆ। ਹਰਿਆਣੇ ਵਾਲੇ ਵੀ ਆ ਗਏ, ਇਕਜੁੱਟ ਹੋ ਕੇ ਅੰਦੋਲਨ ਵੱਡੇ ਪੱਧਰ ਤੇ ਹੋਇਆ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੂੰ ਇਹ ਤਿੰਨ ਖੇਤੀ ਕਾਨੂੰਨ ਵਾਪਿਸ ਲੈਣੇ ਪਏ ਸੀ। ਤਾਂ ਹੁਣ ਚਾਰ ਸਾਲਾਂ ਬਾਅਦ ਇਹ ਜ਼ਿਕਰ ਕੰਗਣਾ ਰਣੌਤ ਦੇ ਵੱਲੋਂ ਕਰ ਦਿੱਤਾ ਗਿਆ। ਕੰਗਣਾ ਰਣੌਤ ਦਾ ਕਹਿਣਾ ਹੈ ਕਿ ਜਿਹੜੇ ਤਿੰਨ ਖੇਤੀ ਕਾਨੂੰਨ ਵਾਪਿਸ ਲਏ ਗਏ ਸੀ, ਉਹਨਾਂ ਤਿੰਨ ਖੇਤੀ ਕਾਨੂੰਨਾਂ ਨੂੰ ਮੁੜ ਕੇ ਲਿਆਉਣਾ ਚਾਹੀਦਾ, ਕਿਉਂਕਿ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਨੇ, ਕਿਸਾਨਾਂ ਦੇ ਲਈ ਸਹੀ ਸਾਬਤ ਹੋਣਗੇ। ਤੇ ਇਸ ਦੇ ਉੱਤੇ ਜ਼ਿਕਰ ਕਰਦੇ ਵਾਪਿਸ ਲਿਆਉਣ ਦੀ ਗੱਲ ਕੀਤੀ ਤਾਂ ਲਗਾਤਾਰ ਕਿਸਾਨਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਜਦੋਂ ਵੀ ਕੋਈ ਕੰਗਣਾ ਰਣੌਤ ਬਿਆਨ ਦਿੰਦੀ ਹੈ, ਇਸ ਦੇ ਪਿੱਛੇ ਬੀਜੇਪੀ ਦਾ ਹੱਥ ਹੁੰਦਾ ਹੈ ਤੇ ਸਾਜ਼ਿਸ਼ ਤਹਿਤ ਅਜਿਹੇ ਬਿਆਨਬਾਜ਼ੀਆਂ ਜਿਹੜੇ ਕਿ ਕੀਤੀਆਂ ਜਾਂਦੀਆਂ ਨੇ। ਸੋ ਦੱਸ ਦਈਏ ਕਿ ਕੰਗਣਾ ਰਣੌਤ ਦੀ ਬਿਆਨ ਦੀ ਹਮੇਸ਼ਾ ਹੀ ਨਿਖੇਧੀ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਵੀ ਕੰਗਣਾ ਰਣੌਤ ਦੇ ਵੱਲੋਂ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਮਸਲਾ ਭਖ ਜਾਂਦਾ, ਕਿਉਂਕਿ ਹਮੇਸ਼ਾ ਹੀ ਕੰਗਣਾ ਰਣੌਤ ਦੇ ਵੱਲੋਂ ਦਿੱਤਾ ਗਿਆ ਬਿਆਨ ਵਿਵਾਦਿਤ ਹੁੰਦਾ, ਚਰਚਾ ਦੇ ਵਿੱਚ ਹੁੰਦਾ, ਜਿਸ ਕਰਕੇ ਉਹ ਜਿਹੜਾ ਕਿ ਬਰਦਾਸ਼ਤਯੋਗ ਨਹੀਂ ਹੁੰਦਾ। ਤਾਂ ਲਗਾਤਾਰ ਕੰਗਣਾ ਰਣੌਤ ਦੇ ਜਿੰਨੇ ਵੀ ਬਿਆਨ ਹੁਣ ਤੱਕ ਆਏ ਨੇ, ਸਾਰੇ ਬਿਆਨਾਂ ਦੀ ਨਿਖੇਧੀ ਕੀਤੀ ਗਈ ਤੇ ਉਸ ਦੇ ਬਿਆਨ ਤੋਂ ਬਾਅਦ ਲਗਾਤਾਰ ਮਾਹੌਲ ਵੀ ਜਿਹੜਾ ਕਿ ਤਣਾਅਪੂਰਨ ਬਣਿਆ, ਜਿਸ ਤੋਂ ਚੱਲਦੇ ਹੁਣ ਲਗਾਤਾਰ ਕੰਗਣਾ ਦੀ ਅਜਿਹੀ ਬਿਆਨਬਾਜ਼ੀ ਨੂੰ ਲੈ ਕੇ ਟਾਰਗੇਟ ਕੀਤਾ ਜਾਂਦਾ ਹੈ। ਪਰ ਹੁਣ ਜੋ ਹਾਲ ਦੇ ਵਿੱਚ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣ ਦੀ ਜਿਹੜੀ ਮੰਗ ਮੁੜ ਤੋਂ ਕਰ ਦਿੱਤੀ ਗਈ ਹੈ, ਉਠਾ ਦਿੱਤੀ ਗਈ ਹੈ, ਜ਼ਿਕਰ ਕਰ ਦਿੱਤਾ ਗਿਆ ਕਿ ਆਉਣੇ ਚਾਹੀਦੇ ਨੇ, ਤਾਂ ਦੇਖਣਾ ਹੋਵੇਗਾ ਕਿਉਂਕਿ ਐਮਪੀ ਜਿਹੜੀ ਕਿ ਐਮਪੀ ਬਣੇ ਨੇ ਕੰਗਣਾ ਰਣੌਤ, ਤਾਂ ਉਸਦਾ ਇਹ ਮੁੱਦਾ ਚੱਕਣਾ, ਮੁੜ ਤੋਂ ਕੇ- ਖੇਤੀ ਕਾਨੂੰਨ ਵਾਪਸ ਲਿਆਉਣ ਦੀ ਗੱਲ ਕਰਨੀ, ਤਾਂ ਕਿਸਾਨਾਂ ਦੇ ਵਿੱਚ ਚਿੰਤਾ ਹੋ ਗਈ ਹੈ ਤੇ ਉਹਨਾਂ ਦੇ ਵੱਲੋਂ ਕੰਗਣਾ ਰਣੌਤ ਦੇ ਬਿਆਨ ਦਾ ਵਿਰੋਧ ਕਰਦੇ ਹੋਏ ਇਹ ਵੀ ਗੱਲ ਕਹੀ ਜਾ ਰਹੀ ਕਿ ਅਸੀਂ ਕਿਸੇ ਕੀਮਤ ਤੇ ਖੇਤੀ ਕਾਨੂੰਨ ਵਾਪਸ ਨਹੀਂ ਲਿਆਉਣ ਦੇਵਾਂਗੇ। Bureau report, Harf Punjab T V.